ਚੌਦਾਂ ਤਰੀਕ ਵਾਲੇ ਦਿਨ ਆਪਾਂ ਮੰਜੇ ਤੇ ਮੋਹਰਾਂ ਲਾ ਕੇ ਮੰਜੇ ਨੂੰ ਕਾਮਯਾਬ ਬਣਾਓ। ਬਹੁਤ ਹੀ ਪੜ੍ਹਿਆ ਲਿਖਿਆ ਤੇ ਨੇਕ ਇਨਸਾਨ ਹੈ ਤੇ ਇਮਾਨਦਾਰ ਵੀ ਹੈ ਤੇ ਬਹੁਤ ਹੀ ਕੰਮ ਆਪਣੇ ਕੰਮ ਛੱਡ ਕੇ ਤੇ ਆਪਣੇ ਕੰਮਾਂ ਤੋਂ ਕੰਮ ਕੱਢ ਕੇ ਬੰਦਾ ਕੰਮ ਕਰਨ ਵਾਲਾ ਬੰਦਾ ਹੈ, ਜਿਨ੍ਹਾਂ ਦਾ ਚੋਣ ਨਿਸ਼ਾਨ ਮੰਜਾ ਹੈ, ਆਪਾਂ ਮੰਜੇ ਨੂੰ ਕਾਮਯਾਬ ਬਣਾਓ। ਕਰਮਜੀਤ ਸਿੰਘ ਜੀ ਰੇਸ਼ਮ, ਜਿਨ੍ਹਾਂ ਦਾ ਚੋਣ ਨਿਸ਼ਾਨ ਮੰਜਾ ਹੈ। ਬਲਾਕ ਸੰਮਤੀ ਚੋਣਾਂ ਲਈ।
ਮੌਤ ਨਾ ਖੇਡਦੇ ਨੇ ਕੰਗਣਾ, ਕਦੇ ਜੇ ਸਬੱਬ ਨਾਲ ਗਲੀ ਯਾਰ ਦੀ ਵਿੱਚੋਂ ਪੈ ਜੇ ਲੰਘਣਾ, ਕਦੇ ਜੇ ਸਬੱਬ ਨਾਲ ਗਲੀ ਯਾਰ ਦੀ ਵਿੱਚੋਂ ਪੈ ਜੇ ਲੰਘਣਾ, ਤਲੀ ਉੱਤੇ ਸੀਸ ਨੂੰ ਟਿਕਾਣ ਜਾਣਦੇ ਗੱਭਰੂ ਪੰਜਾਬ ਦੇ।
ਸਵਾਗਤ ਕਰ ਰਹੇ ਨੇ, ਆਹ ਸਵਾਗਤ ਹੋ ਰਿਹਾ ਤੇ ਆਓ ਤੇ ਆਓ ਰਹੀਏ ਉਹਨਾਂ ਦਾ ਉਹ ਸਾਥੀ ਉੱਤੇ ਧੌਣ ਲੱਗੀ ਹੈ, ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਭਰੂ ਪੰਜਾਬ ਦੇ।
ਪ੍ਰਧਾਨ ਅਕਾਲੀ ਦਲ ਦਾ ਸਰੋਪਾ ਪਾ ਦੋ।
ਸੇਵਾ ਕੀਤੀ ਹੈ। ਮੈਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਉਹਨਾਂ ਦੇ ਵਿਚਾਰ ਸਰਵਣ ਕਰਨ ਲਈ, ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰਨ ਵਾਲਿਆਂ ਦੇ ਵਿਚਾਰ ਸਰਵਣ ਕਰਨ ਲਈ ਆਓ, ਆਓ। ਤੁਹਾਨੂੰ ਪਤਾ ਹੈ, ਧੌਣ ਉੱਚੀ ਕਰਕੇ ਜਿਉਣਾ ਜਾਣਦੇ, ਇਹ ਤੁਹਾਨੂੰ ਕੋਈ ਦੱਸਣ ਦੀ ਲੋੜ ਨਹੀਂ। ਤੁਸੀਂ ਧੌਣ ਉੱਚੀ ਕਰਕੇ ਪਿੰਡ ਵਿੱਚ
ਸੰਮਤੀ ਦੇ ਜੋ ਇਲੈਕਸ਼ਨ ਲੜ ਰਹੇ ਆ ਬਾਈ ਅਮਰਜੀਤ ਸਿੰਘ ਧੂਰਾ, ਇਹਨਾਂ ਦਾ ਬਹੁਤ ਬਹੁਤ ਪਹਿਲਾਂ ਤਾਂ ਧੰਨਵਾਦ। ਤੇ ਉਸ ਤੋਂ ਬਾਅਦ ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਨਾ ਚਾਹੂੰਗਾ, ਉਸ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਮਾਈਆਂ ਮਾਤਾਵਾਂ ਬੈਠੀਆਂ ਨੇ, ਬਜ਼ੁਰਗ ਬੈਠੇ ਨੇ, ਜੋ ਆਮ ਆਦਮੀ ਪਾਰਟੀ ਆਪਾਂ ਕਹਿੰਦੇ ਕਿ ਝੂਠ ਦੇ ਪਲੰਦਿਆਂ ਤੇ ਬਣੀ ਹੋਈ ਪਾਰਟੀ ਆ, ਇਹ ਕਿੱਥੋਂ ਸਿੱਧ ਹੁੰਦਾ? ਇਹਨਾਂ ਨੇ ਸਿਹਤ ਤੇ ਸਿੱਖਿਆ ਕ੍ਰਾਂਤੀ ਤੇ ਇੱਕ ਹਜ਼ਾਰ ਰੁਪਏ ਦਾ ਚੁਟਕਲਾ ਛੱਡਿਆ ਸੀ। ਚੁਟਕਲਿਆਂ ਵਾਲੀ ਸਰਕਾਰ ਆ, ਚੁਟਕਲਿਆਂ ਵਾਲੇ ਲੋਕ ਨੇ, ਉਹਨਾਂ ਨੇ ਚੁਟਕਲੇ ਸੁਣਾਉਣੇ, ਪੱਲੇ ਥੱਲੇ ਕੁਝ ਨਹੀਂ ਹੈਗਾ। ਜਿਹੜੇ ਪਹਿਲਾਂ ਭੰਡ ਰਹੇ ਸੀ ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ, ਸੋਸ਼ਲ ਮੀਡੀਆ ਨਵੀਂ ਨਵੀਂ ਆਈ ਸੀ ਉਸ ਟਾਈਮ ਤੇ, ਕਾਫੀ ਮੇਰੇ ਵਰਗੇ ਨੌਜਵਾਨ ਹੋਰ ਵੀ ਲੋਕ ਉਸ ਚੀਜ਼ ਦਾ ਸ਼ਿਕਾਰ ਹੋਏ ਆ, ਇਹਨਾਂ ਦੇ ਝੂਠ ਦੇ ਵਿੱਚ ਫਸੇ ਆ ਆਪਾਂ, ਆਪਾਂ ਲੋਕ ਲੁੱਟੇ ਗਏ ਆ।
ਕਹਿ ਰਹੇ ਸੀ, ਕਹਿੰਦੇ ਸੋਲਾਂ ਮੈਡੀਕਲ ਕਾਲਜ ਖੁੱਲਣਗੇ ਜੀ, ਹਵਾ ਦੇ ਵਿੱਚ ਹੀ ਇੱਕ ਵੀ ਨਹੀਂ ਖੁੱਲਿਆ। ਮਾਲਵਾ ਨਹਿਰ ਦੀ ਗੱਲ ਹੋਈ ਸੀ, ਮਾਲਵਾ ਨਹਿਰ ਆਊ, ਕਹਿੰਦੇ ਸੱਤਰ ਸਾਲ 'ਚ ਕਿਸੇ ਵੀ ਸਰਕਾਰ ਨੇ ਨਹਿਰ ਨਹੀਂ ਬਣਾਈ, ਧਰਤੀ ਤੇ ਤਾਂ ਦਿਖ ਨਹੀਂ ਰਹੀ। ਹੋਰ ਬਾਕੀ ਪਤਾ ਨਹੀਂ ਇਹਨਾਂ ਨੇ ਕਿੱਥੇ ਬਣਾਤੀ ਗੱਲਾਂ ਗੱਲਾਂ ਦੇ ਵਿੱਚ ਹੀ। ਉਸ ਤੋਂ ਬਾਅਦ ਕਿੰਨੇ ਸਾਰੇ ਮੁੱਦੇ ਆ ਗਏ, ਮਤਲਬ ਆਪਣੀ ਖੇਤਰੀ ਪਾਰਟੀ, ਆਪਣੀ ਮਾਂ ਪਾਰਟੀ, ਆਪਣੇ ਪੰਜਾਬੀ ਲੋਕਾਂ ਨੂੰ ਉਸ ਚੀਜ਼ ਤੋਂ ਦੂਰ ਕਰਕੇ ਝੂਠ ਬੋਲ ਬੋਲ ਕੇ ਬੋਲ ਬੋਲ ਕੇ ਸੋਸ਼ਲ ਮੀਡੀਆ ਤੇ ਭੰਡੀ ਪ੍ਰਚਾਰ ਕਰ ਕਰਕੇ ਆਪਣੇ ਲੋਕਾਂ ਨੂੰ ਆਪਣੀ ਜੋ ਖੇਤਰੀ ਮਾਂ ਪਾਰਟੀ ਹੈ ਇਸ ਤੋਂ ਦੂਰ ਕੀਤਾ ਗਿਆ। ਇੱਕ ਬਹੁਤ ਵੱਡੀ ਸਾਜ਼ਿਸ਼ ਹੋਈ ਹੈ ਆਪਣੇ ਲੋਕਾਂ ਨਾਲ। ਹਜ਼ਾਰ ਰੁਪਏ ਦਾ ਵਾਅਦਾ ਕਰਦੇ ਸੀ ਤੇ ਇਹਨਾਂ ਦੇ ਜੋ ਸੁਪਰੀਮੋ ਨੇ ਕੇਜਰੀਵਾਲ, ਉਹ ਕਹਿੰਦੇ ਸੀ ਕਿ बादलों को यहाँ से उखाड़ देंगे, खूंटे पे टांग देंगे, ये कर देंगे, वो कर देंगे। ਅੱਜ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਲੋਕ ਸੇਵਾ ਦੇ ਵਿੱਚ ਲੋਕਾਂ ਦੇ ਵਿੱਚ ਹਾਜ਼ਰ ਨੇ ਤੇ ਇਹਨਾਂ ਦੀ ਹਿੰਮਤ ਨਹੀਂ ਪੈਂਦੀ ਲੋਕਾਂ ਦੇ ਵਿੱਚ ਖੁੱਲ੍ਹੇਆਮ ਐਵੇਂ ਜਾ ਕੇ ਪ੍ਰਚਾਰ ਕਰ ਲੈਣ। ਕਿਉਂ? ਇੱਕ ਇੱਕ ਬੰਦੇ ਨਾਲ ਗਿਆਰਾਂ ਗਿਆਰਾਂ ਸੌ ਬਾਡੀਗਾਰਡ ਇਹਨਾਂ ਦਾ, ਜੋ ਪੁਲਿਸ ਦਾ ਤਾਮਾ ਝਾਮਾ ਉਹ ਚੱਲਦਾ। ਪਹਿਲਾਂ ਕਹਿੰਦੇ ਹੁੰਦੇ ਸੀ ਕਿ ਮੁਰਗੀ ਫਾਰਮ ਖੋਲ ਲਓ, ਫਲਾਨਾ ਖੋਲ ਲਓ, ਤੇ ਹੁਣ ਆਪ ਇਸ ਕਰਕੇ ਆਪਾਂ ਨੂੰ ਲੋਕਾਂ ਨੂੰ ਇਹ ਸਵੈ ਪੜਚੋਲ ਕਰਨੀ ਪਊਗੀ ਕਿ ਆਪਣੇ ਪੰਜਾਬ ਦੇ ਹੱਕਾਂ ਦੀ ਗੱਲ ਕੌਣ ਕਰਦਾ ਤੇ ਪੰਜਾਬ ਤੋਂ ਕਿਹੜੀ ਪਾਰਟੀ ਚੱਲਦੀ ਆ। ਜਿਹੜੇ ਕਹਿੰਦੇ ਸੀ ਸੱਥਾਂ ਤੋਂ ਪਾਰਟੀ ਚੱਲਿਆ ਕਰੂਗੀ, ਇਹਨਾਂ ਨੂੰ ਟਿਊਸ਼ਨ ਲੈਣੀ ਪਊਗੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੋਂ ਕਿ ਸੱਥ ਤੋਂ ਪਾਰਟੀ ਤੇ ਪੰਜਾਬ ਚੱਲਦਾ ਕਿਵੇਂ ਆ, ਕਿਉਂਕਿ ਇਹਨਾਂ ਦਾ ਤਾਂ ਸਾਰਾ ਕੰਟਰੋਲ ਆਪਾਂ ਨੂੰ ਪਤਾ ਦਿੱਲੀ ਵਾਲਿਆਂ ਦੇ ਹੱਥ ਦੇ ਵਿੱਚ ਆ। ਇਹ ਸਿਰਫ ਔਰ ਸਿਰਫ ਹੱਥ ਠੋਕੇ ਨੇਗੇ, ਚਲਾ ਕੋਈ ਹੋਰ ਰਿਹਾ। ਤੇ ਜਿੰਨੀਆਂ ਵੀ ਗਰੀਬ ਭਲਾਈ, ਕਿਸਾਨ ਭਲਾਈ ਜੋ ਸਕੀਮਾਂ ਚੱਲਦੀਆਂ ਸੀ ਪਹਿਲਾਂ, ਇੱਕ ਵੀ ਨਹੀਂ ਚੱਲਦੀ। ਆਟਾ ਦਾਲ ਦੀ ਸਕੀਮ ਦੀ ਗੱਲ ਕਰ ਲਈਏ ਆਪਾਂ, ਕੁਛ ਵੀ ਕੁਛ ਨਵਾਂ ਇਹਨਾਂ ਨੇ ਕੀ ਕਰਿਆ ਮੈਂ ਤੁਹਾਨੂੰ ਦੱਸ ਦਿੰਦਾ। ਸਵਾ ਦੋ ਲੱਖ ਕਰੋੜ ਰੁਪਏ ਦਾ ਕਰਜ਼ਾ ਨਵਾਂ ਚਾੜਿਆ ਪੰਜਾਬ ਤੇ। ਇੱਕ ਹੈਲੀਕਾਪਟਰ ਨੂੰ ਇਹਨਾਂ ਨੇ ਫੁੱਟ ਫੁੱਟੀਆ ਬਣਾ ਰੱਖਿਆ, ਇੱਧਰ ਲੈ ਗਏ ਉੱਧਰ ਲੈ ਗਏ, ਹੋਰ ਹੋਰ ਉਸ ਤੋਂ ਬਿਨਾਂ ਕੁਛ ਵੀ ਨਹੀਂ ਕਰਿਆ। ਵੱਡੇ ਵੱਡੇ ਦਾਅਵੇ ਸਿਰਫ ਔਰ ਸਿਰਫ ਫੋਕੇ ਤੇ ਆਪਾਂ ਲੋਕ ਭਰਮਾ ਗਏ, ਫਾਲਤੂ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਗਏ ਉਸ ਟਾਈਮ ਤੇ। ਇਸ ਕਰਕੇ ਆਪਣੇ ਲੋਕਾਂ ਨੇ ਇਹਨਾਂ ਨੂੰ ਇੰਨਾ ਜ਼ਿਆਦਾ ਵੱਡਾ ਫਤਵਾ ਦੇਤਾ ਕਿ ਇਹ ਸੱਚੇ ਨੇ, ਬਾਕੀ ਝੂਠੇ। ਪਰ ਅੱਜ ਅੱਜ ਦੇ ਸਮੇਂ ਦੇ ਵਿੱਚ ਦੁੱਧ ਤੇ ਦੁੱਧ, ਪਾਣੀ ਤੇ ਪਾਣੀ ਹੋ ਗਿਆ। ਜਦੋਂ ਇਹਨਾਂ ਦੀ ਨਲਾਇਕੀ ਕਰਕੇ ਇੱਕ ਤਿਹਾਈ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਕਿਹੜੀ ਪਾਰਟੀ ਆਪਣੇ ਲੋਕਾਂ ਨਾਲ ਖੜੀ ਸੀ? ਇਸ ਬਾਰੇ ਕੋਈ ਜ਼ਿਆਦਾ ਗੱਲ ਕਰਨ ਦੀ ਵੀ ਨਹੀਂ ਜ਼ਰੂਰਤ। ਕਿਉਂ? ਕਿਉਂਕਿ ਆਪਣੇ ਪਰਿਵਾਰ ਦੇ ਵਿੱਚ ਜਦੋਂ ਅੱਗ ਲੱਗੂ ਤਾਂ ਆਪਣਾ ਹੀ ਬੁਝਾਉਂਦਾ ਹੁੰਦਾ, ਦੂਜਿਆਂ ਨੇ ਕੁਝ ਨਹੀਂ ਕਰਨਾ ਹੁੰਦਾ। ਇਸ ਕਰਕੇ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਬਾਈ ਅਮਰਜੀਤ ਸਿੰਘ ਧੂਰਾ ਤੇ ਬਾਈ ਰਵਿੰਦਰ ਸਿੰਘ ਜ਼ਿਲ੍ਹਾ ਪਰਿਸ਼ਦ ਦੇ ਆਪਣੇ ਤੋਂ ਕੈਂਡੀਡੇਟ ਨੇ, ਚੌਦਾਂ ਤਰੀਕ ਨੂੰ ਵੱਧ ਤੋਂ ਵੱਧ ਵੋਟ ਪਾਇਓ। ਤੁਹਾਡੀ ਇੱਕ ਇੱਕ ਵੋਟ ਇਹਨਾਂ ਦੇ ਮੂੰਹ ਤੇ ਇੱਕ ਇੱਕ ਚਪੇੜ ਹੋਊਗੀ।
ਕਦੇ ਤੁਸੀਂ ਦੇਖਿਆ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ ਦੇ ਵਿੱਚ ਇੰਨਾ ਜ਼ਿਆਦਾ ਪ੍ਰੈਸ਼ਰ ਪਾਇਆ ਹੋਵੇ ਕਿਸੇ ਵੀ ਸਰਕਾਰ ਨੇ? ਕਿਉਂਕਿ ਇਹਨਾਂ ਨੂੰ ਦਿਖ ਰਿਹਾ। ਇਸ ਕਰਕੇ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਤੁਸੀਂ ਨੇ ਵੱਧ ਤੋਂ ਵੱਧ।
ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਹੇਠ ਰਹਿ ਕੇ ਢਾਡੀ ਵਾਰਾਂ ਗਾ ਕੇ ਗੁਰੂ ਦੀਆਂ ਸੰਗਤਾਂ ਦੀਆਂ ਸੇਵਾਵਾਂ ਵਿੱਚ ਹਾਜ਼ਰ ਹਾਜ਼ਰੀ ਭਰਦੇ ਰਹਿੰਦੇ ਆ। ਉਸੇ ਤਰ੍ਹਾਂ ਭਾਈ ਸੱਤਾ ਜੀ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਨੇ। ਚੌਦਾਂ ਤਰੀਕ ਨੂੰ ਬੀਬੀਓ ਵੱਡੀ ਗਿਣਤੀ ਵਿੱਚ ਵੋਟਾਂ ਪਾਉਣੀਆਂ ਨੇ, ਇਹ ਕੋਈ ਦੱਸਣ ਦੀ ਲੋੜ ਨਹੀਂ।
ਸਾਡੇ ਜ਼ਿਲ੍ਹਾ ਪ੍ਰਧਾਨ ਜਤਿੰਦਰ ਸਿੰਘ ਜੀ ਸੰਘੇੜੀ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਰਣਜੀਤ ਸਿੰਘ ਰੰਧਾਵਾ ਤੇ ਹੋਰ ਸਮੁੱਚੀ ਟੀਮ, ਨਗਰ ਨਿਵਾਸੀ ਭੈਣੋ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਮਿੰਦਰ ਸਿੰਘ ਸੱਤਾ ਦੀ ਚੋਣ ਪ੍ਰਚਾਰ ਦੇ ਵਿੱਚ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਨੂੰ ਪਤਾ ਹੀ ਹੈ ਕਿ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਚੱਲ ਰਹੀ ਹੈ। ਆਉਣ ਵਾਲੀ ਚੌਦਾਂ ਤਰੀਕ ਨੂੰ ਬਲਾਕ ਸੰਮਤੀ ਦੀ ਵੋਟ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਖੜੇ ਨੇ ਬਾਈ ਜੀ, ਉਹਨਾਂ ਨੂੰ ਪਾਉਣੀ ਹੈ ਤੇ ਬਲਾਕ ਸ- ਜ਼ਿਲ੍ਹਾ ਪ੍ਰੀਸ਼ਦ ਦੀ ਉਮੀਦ- ਅਹ ਚੋਣ ਹੈ ਜੇ ਵੋਟ ਹੈ ਜਿਹੜੀ ਦਾਸ ਨੂੰ ਹੀ ਝੋਲੀ ਵਿੱਚ ਪਾਉਣੀ ਹੈ। ਸੋ ਇੰਨੀ ਕੁ ਬੇਨਤੀਆਂ ਕਰਦਾ ਹੋਇਆ ਮੈਂ ਆਪ ਸਭ ਸੰਗਤ ਤੋਂ ਮਾਫੀ ਚਾਹੁੰਦਾ। ਬਾਕੀ ਸਾਡੇ ਕਾਤਰੋਂ ਸਾਹਿਬ ਬੈਠੇ ਨੇ, ਉਹ ਵਿਸਥਾਰ ਨਾਲ ਸਾਰੇ ਗੱਲਾਂ ਸਾਂਝੀਆਂ ਕਰਨ।
ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਰੰਧਾਵਾ ਸਾਹਿਬ ਨੇ ਕਾਫੀ ਵਿਸਥਾਰਪੂਰਵਕ ਤੁਹਾਨੂੰ ਦੱਸਿਆ ਹੈ, ਸਟੇਜ ਸਕੱਤਰ ਸਾਹਿਬ ਨੇ ਤੁਹਾਡੇ ਨਾਲ ਗੱਲਾਂ ਕੀਤੀਆਂ ਨੇ। ਮੈਂ ਇਹ ਲਾਸਟ ਆਪਣਾ ਦਿਨ ਅੱਜ ਜੋ ਪ੍ਰਚਾਰ ਦਾ ਹੈ, ਮੈਂ ਮੂਣਕ ਵੀ ਗਿਆ ਸੀ, ਦੜਬੇ ਜਾ ਕੇ ਆਇਆ। ਉੱਥੇ ਲੋਕਾਂ ਨੇ ਨਾ ਇੱਕ ਮਨ ਬਣਾਇਆ। ਮਨ ਕੀ ਬਣਾਇਆ? ਉਹਨਾਂ ਨੇ ਸੋਚ ਲਿਆ ਵੀ ਜਿਹੜੀਆਂ ਪਿਛਲੇ ਸਮੇਂ ਦੀਆਂ ਸਰਕਾਰਾਂ ਸੀ, ਜੇ ਆਪਾਂ ਪੂਰਾ ਲੇਖਾ ਜੋਖਾ ਕਰੀਏ ਟਾਈਮ ਬਹੁਤ ਲੱਗਦਾ ਹੈ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਜੋ ਦੇਸ਼ ਨੇ ਆਜ਼ਾਦੀ ਲਈ, ਭਾਵੇਂ ਤੁਹਾਡਾ ਪਿੰਡ ਆ ਜਾਂ ਵਾਲੇ ਗੁਆਂਢੀ ਪਿੰਡ ਨੇ, ਜੋ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਹੋਈਆਂ ਸ਼੍ਰੋਮਣੀ ਅਕਾਲੀ ਦਲ ਸਰਕਾਰ ਵਿੱਚ ਕੀਤੀ। ਕੋਈ ਵੀ ਲੈ ਲਓ, ਭਾਵੇਂ ਆਟਾ ਦਾਲ ਸਕੀਮ ਲੈ ਲਓ, ਸਾਡੀਆਂ ਧੀਆਂ ਭੈਣਾਂ ਸੀ, ਪਹਿਲੀ ਵਾਰ ਸ਼ਗਨ ਸਕੀਮ ਹੈ ਜਿਹੜੀ ਬਾਦਲ ਸਾਹਿਬ ਨੇ ਉੱਨੀ ਸੌ ਉਣਹੱਤਰ ਚ ਕੀਤੀ ਸ਼ੁਰੂ ਪੱਚੀ ਰੁਪਏ 'ਚ। ਉਦੋਂ ਪੱਚੀ ਰੁਪਏ ਬਹੁਤ ਵੱਡੀ ਗੱਲ ਹੁੰਦੀ ਸੀ। ਉਹਨਾਂ ਨੇ ਦੇਖਿਆ ਕਿ ਸਾਡੇ ਜਿਹੜੇ ਗਰੀਬ ਨੇ, ਦਲਿਤ ਪਰਿਵਾਰ ਨੇ, ਉਹ ਪੈਨਸ਼ਨ ਦੇ ਵਿੱਚ ਵਾਧਾ ਕਰੋ। ਦੋ ਹਜ਼ਾਰ ਸੱਤ ਤੋਂ ਲਾ ਕੇ ਸਤਾਰਾਂ ਤੱਕ ਪੰਦਰਾਂ ਹਜ਼ਾਰ ਰੁਪਈਆ ਆਪਣੀ ਬੇਟੀ ਸਮਝ ਕੇ, ਆਪਣੀ ਧੀ ਸਮਝ ਕੇ ਉਹਨਾਂ ਨੇ ਸ਼ਗਨ ਸਕੀਮ ਦਾ ਐਲਾਨ ਕੀਤਾ। ਔਰ ਢਾਈ ਲੱਖ ਸਾਡੇ ਲੜਕੀ ਸੀ ਜੋ ਸਕੂਲਾਂ 'ਚ ਪੜ੍ਹਦੀ ਸੀ ਦਲਿਤ ਪਰਿਵਾਰਾਂ ਦੀ, ਤੁਸੀਂ ਦੇਖਿਆ ਸਾਰਿਆਂ ਨੂੰ ਮਿਲਿਆ, ਉਹਨਾਂ ਨੂੰ ਸਾਈਕਲ ਮੁਹੱਈਆ ਕਰਾਏ ਉਹਨਾਂ ਨੇ ਵੀ ਸਾਡੀਆਂ ਗਰੀਬ ਘਰਾਂ ਦੀਆਂ ਕੁੜੀਆਂ ਨੇ, ਇਹ ਵਿਚਾਰੀਆਂ ਪੜ੍ਹ ਨਹੀਂ ਸਕਦੀਆਂ, ਨੇੜੇ ਸਕੂਲ ਪੈਂਦੇ ਨੇ ਜਿੱਥੇ ਕੋਈ ਦਸਵੀਂ ਦਾ, ਪਲੱਸ ਟੂ ਦਾ। ਮੇਰਾ ਮਤਲਬ ਕਹਿਣ ਤੋਂ ਇਹ ਬਹੁਤ ਵੱਡਾ ਮਸਲਾ ਹੈ ਪੈਨਸ਼ਨਾਂ ਦਾ। ਆਟਾ ਦਾਲ ਉਹਨੂੰ ਕਹਿੰਦੇ ਪਹਿਲਾਂ ਪੈਂਤੀ ਮਿਲਦੀ ਸੀ, ਕਾਂਗਰਸ ਵੇਲੇ ਪੰਦਰਾਂ ਹੋ ਗਈ, ਹੁਣ ਪੰਜ ਮਿਲਦਾ ਪਰਿਵਾਰ ਨੂੰ।
ਆ ਕੱਲ ਨੂੰ ਗੀਝਾਂ ਵਾਲੇ 'ਚ ਪੈ ਜਾਊ, ਕਿਲੋ ਤੇ ਆ ਜਾਣਗੇ। ਇਹ ਦੇਖੋ, ਜਿਹੜੀ ਝਾੜੂ ਵਾਲੀ ਪਾਰਟੀ ਹੈ ਨਾ, ਰੰਧਾਵਾ ਸਾਹਿਬ ਦੱਸ ਕੇ ਗਏ ਨੇ, ਇਹਨਾਂ ਨੇ ਪੰਜਾਬ ਕੰਗਾਲ ਕਰਤਾ। ਜੇ ਤੁਹਾਨੂੰ ਪੂਰੇ ਅੰਕੜੇ ਦੇ ਦਈਏ ਨਾ, ਤੁਸੀਂ ਹੈਰਾਨ ਮੰਨ ਜਾਓਗੇ ਕਿ ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਜਿਹੜਾ ਚੜਾਇਆ ਹੈ, ਇਹ ਸਮਝ ਨਹੀਂ ਆ ਰਹੀ ਉਹ ਗਿਆ ਕਿੱਥੇ ਹੈ। ਆਪਾਂ ਲੋਨ ਲੈਂਦੇ ਹਾਂ ਮਕਾਨ ਦਾ, ਆਪਾਂ ਕਿਸ਼ਤ ਭਰ ਦਿੰਦੇ, ਮਕਾਨ ਬਣਾ ਲੈਂਦੇ, ਕੋਈ ਕਾਰ ਲੈਂਦਾ, ਕੋਈ ਟਰੱਕ ਲੈਂਦਾ, ਉਹਦੀਆਂ ਕਿਸ਼ਤਾਂ ਬਣ ਜਾਂਦੀਆਂ ਨੇ। ਸਾਨੂੰ ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਜਿਹੜਾ ਪੈਸਾ ਹੈ ਇਹ ਕਿਹੜੇ ਪਾਸੇ ਲਾਇਆ। ਦਿੱਲੀ ਦੇ ਜਿਹੜੇ ਭਈਏ ਨੇ ਉਰੇ ਬਾਬੂ ਜੀ ਕੇਜਰੀਵਾਲ, ਸਿਸੋਦੀਆ, ਜੈਨ, ਉਹਨਾਂ ਉੱਤੇ ਪਰਚੇ ਨੇ ਦਿੱਲੀ ਦੇ ਵਿੱਚ। ਤੁਸੀਂ ਹੈਰਾਨ ਰਹਿ ਜਾਓਗੇ ਕਿ ਇੱਕ ਕਮਰਾ ਸਾਢੇ ਤਿੰਨ ਲੱਖ ਰੁਪਏ 'ਚ ਤਿਆਰ ਹੁੰਦਾ ਹੈ, ਸਾਢੇ ਸੱਤ ਲੱਖ ਰੁਪਏ ਦਾ ਬਿੱਲ ਪਾਇਆ ਗਿਆ। ਦੋ ਹਜ਼ਾਰ ਕਰੋੜ ਰੁਪਇਆ ਸਿਸੋਦੀਆ ਤੇ ਪਰਚਾ, ਚੌਦਾਂ ਸੌ ਕਰੋੜ ਦਾ ਜੈਨ ਤੇ ਪਰਚਾ, ਔਰ ਜਿਹੜਾ ਕੇਜਰੀਵਾਲ ਹੈ ਇਹਦੇ ਉੱਤੇ ਬਾਰਾਂ ਸੌ ਕਰੋੜ ਦਾ ਪਰਚਾ ਹੈ। ਇਹ ਪਰਚੇ ਮੈਂ ਨਹੀਂ ਕਰਾਏ, ਇਹ ਪਰਚੇ ਦਿੱਲੀ ਦੀ ਜਿਹੜੇ ਕਮੇਟੀਆਂ ਨੇ, ਹਾਈ ਪਾਵਰ ਕਮੇਟੀਆਂ, ਜਿਨ੍ਹਾਂ ਨੇ ਉਹ ਕੀਤਾ ਸੀ, ਫੈਸਲਾ ਕਰਿਆ, ਉਹਨਾਂ ਨੇ ਬਰੀਕੀ ਨਾਲ ਜਾਂਚ ਕੀਤੀ ਹੈ ਕਿ ਭਾਈ ਜਿਹੜਾ ਤੁਹਾਡਾ ਇਹ ਖਾਤਾ ਹੈ ਇਹ ਤੁਸੀਂ।
ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਸਰਦਾਰ ਤੇਜਿੰਦਰ ਸਿੰਘ ਜੀ ਸੰਘਰੇੜੀ, ਹਲਕਾ ਇੰਚਾਰਜ ਸਰਦਾਰ ਰਣਜੀਤ ਸਿੰਘ ਰੰਧਾਵਾ ਕਾਤਰੋਂ ਜੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਦਾ ਇੱਥੇ ਪਹੁੰਚਣ ਤੇ ਨਗਰ ਕਾਇਲਾ ਦੇ ਨਿਵਾਸੀਆਂ ਵੱਲੋਂ ਤੇ ਅਸੀਂ ਸਾਰੇ ਹੀ ਨਗਰ ਨਿਵਾਸੀ ਆਪ ਜੀ ਨੂੰ ਜਿੱਥੇ ਜੀ ਆਇਆਂ ਆਖਦੇ ਹਾਂ ਤੇ ਨਾਲ ਹੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਬਹੁਤ ਹੀ ਥੋੜੇ ਸਮੇਂ ਦੇ ਵਿੱਚ ਆਪਦਾ ਸਮਾਂ ਕੱਢ ਕੇ ਅੱਜ ਇੱਥੇ ਸਾਡੇ ਨਗਰ ਕਾਇਲਾ ਦੇ ਵਿੱਚ ਸੁਖਵਿੰਦਰ ਸਿੰਘ ਸੱਤਾ ਜੀ ਦੇ ਚੋਣ ਪ੍ਰਚਾਰ ਦੇ ਵਿੱਚ ਪਹੁੰਚੇ ਹੋ।
ਪ੍ਰਧਾਨ ਜੀ, ਵੱਖ ਵੱਖ ਪਿੰਡਾਂ ਵਿੱਚ ਚੋਣ ਪ੍ਰਚਾਰ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ?
ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਆਪਣੀ ਮਾਂ ਪਾਰਟੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੈ। ਜਿਵੇਂ ਆਪਾਂ ਖੇਡ ਖੇਡਾਂ ਕਰਦੇ ਹਾਂ, ਖੇਡਾਂ ਦੇ ਵਿੱਚ ਜਿਹੜੀ ਆਪਾਂ ਮਾਂ ਪਾਰਟੀ ਮੰਨਦੇ ਹਾਂ ਉਹ ਆਪਣੀ ਕਬੱਡੀ ਨੂੰ ਮੰਨਦੇ ਹਾਂ। ਇਵੇਂ ਜਿਵੇਂ ਆਪਣੀ ਮਾਂ ਪਾਰਟੀ ਹੈ ਜੋ ਜੋ ਆਪਣੇ ਪੰਜਾਬੀਆਂ ਦੀ ਪਾਰਟੀ ਹੈ, ਆਪਣੇ ਪੰਜਾਬ ਤੋਂ ਚੱਲਦੀ ਹੈ, ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਸ ਪਾਰਟੀ ਦੇ ਪ੍ਰਧਾਨ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਇਹੀ ਕਰਦੇ ਹਾਂ ਕਿ ਬਲਾਕ ਸੰਮਤੀ ਦੇ ਵਿੱਚ ਸਰਦਾਰ ਅਮਰਜੀਤ ਸਿੰਘ ਜੀ ਖੜ੍ਹੇ ਨੇ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਇਹਨਾਂ ਨੂੰ ਚੋਣ ਨਿਸ਼ਾਨ ਤੱਕੜੀ 'ਤੇ ਮੋਹਰਾਂ ਲਾ ਕੇ ਇਹਨਾਂ ਨੂੰ ਜਿਤਾਓ। ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਚੋ 'ਤੇ ਆਪਣੇ ਕੈਂਡੀਡੇਟ ਨੇ ਉਹ ਸਰਦਾਰ ਰਵਿੰਦਰ ਸਿੰਘ ਜੀ ਖੜ੍ਹੇ ਨੇ, ਵੱਡੀ ਵੋਟ ਇਹਨਾਂ ਨੂੰ ਪਾਓ, ਛੋਟੀ ਵੋਟ ਅਮਰਜੀਤ ਜੀ ਨੂੰ ਪਾਓ। ਇਹੀ ਸਭ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਮਾਂ ਪਾਰਟੀ ਦੇ ਹੱਥ ਮਜ਼ਬੂਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿ
ਤੁਹਾਡੇ ਹਲਕੇ 'ਚ ਵੀ ਉਮੀਦਵਾਰ ਖੜੇ ਨੇ, ਕੀ ਕਹੋਗੇ ਇਸ ਮੌਕੇ ਤੇ?
ਸਾਡੇ ਹਲਕੇ ਤੋਂ ਉਮੀਦਵਾਰ ਜੋ ਖੜ੍ਹੇ ਨੇ ਪੂਰੇ ਸਹੀ ਅਤੇ ਪੂਰੇ ਇਮਾਨਦਾਰ ਬੰਦੇ ਨੇ ਅਤੇ ਅਸੀਂ ਸਾਰੇ ਜਾਣੇ ਮਤਲਬ ਇਹਨਾਂ ਦੇ ਨਾਲ ਪੂਰੀ ਤਹਿ ਦਿਲੋਂ ਚੱਲ ਰਹੇ ਹਾਂ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਕੀ ਨਾਮ ਹੈ ਜੀ ਆਪਣਾ?
ਰਣਜੀਤ ਸਿੰਘ ਜੀ, ਸਨ of Lakhvir Singh, ਨਾਮ ਧਾਰੀਏ, ਪਿੰਡ ਕਾਂਹਲਾ ਜੀ।
ਕੀ ਕਹਿਣਾ ਚਾਹੁੰਦੇ ਹੋ, ਆਪਣੇ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਤਾਂ ਇਹ ਕਰਨਾ ਚਾਹੁੰਦੇ ਵੀ ਸੁਖਬੀਰ ਬਾਦਲ ਜੀ ਦਾ ਹੀ ਆਵੇ, ਹੋਰ ਤਾਂ ਦੇਖ ਲਿਆ ਸਭ। ਜੇ ਉਹਨੂੰ ਲਿਆਉਣਾ ਤਾਂ ਜ਼ਮੀਨਾਂ ਬਚ ਜਾਣਗੀਆਂ, ਨਹੀਂ ਤਾਂ ਫਿਰ ਸੜਕ ਤੇ ਜੀਣੇ ਆ। ਹਾਂ, ਇਹ ਚ ਦੋ ਕੋਈ ਰਹੇ ਨਹੀਂ ਹੈਗੇ। ਪੁਲਿਸ ਪ੍ਰਸ਼ਾਸਨ ਧੱਕਾ ਕਰਦਾ, ਕਿਸੇ ਦੇ ਕਾਗਜ਼ ਨਹੀਂ ਭਰਨ ਦਿੰਦਾ, ਕਿਸੇ ਦੇ ਕੁਝ ਨਹੀਂ ਕਰਨ ਦਿੰਦਾ, ਸਰੇਆਮ ਗੁੰਡਾਗਰਦੀ ਚੱਲਦੀ ਹੈ। ਇਹ ਤੋਂ ਕੀ ਗੁੰਡਾਗਰਦੀ ਹੋਊ ਫਿਰ? ਬਸ ਇੰਨਾ ਕਹਿਣਾ ਮੈਂ ਤਾਂ ਜੀ ਲੋਕਾਂ ਨੂੰ ਇਹ ਕਹਿਣਾ ਵੀ ਭਾਈ ਵੱਧ ਤੋਂ ਵੱਧ ਸਾਥ ਦਿਓ ਤੱਕੜੀ ਦਾ, ਪਹਿਲਾਂ ਵਾਂਗੂ ਸਰਜੀਤ ਕਰੋ ਜੇ ਕੰਮ ਲੈਣੇ ਨੇ।
ਧੀ ਭੈਣ ਸੁਰੱਖਿਅਤ ਨਹੀਂ ਰਹੂਗੀ।
ਜੇ ਜ਼ਮੀਨਾਂ ਅਕਵਾਇਰ ਕਰਾਉਣੀਆਂ ਨੇ ਫਿਰ ਜਿੱਥੇ ਮਰਜ਼ੀ ਧੱਕੇ ਖਾਈ ਜਾਓ।
ਠੀਕ ਹੈ ਜੀ,
ਧੱਕਾ ਤਾਂ ਆਪਾਂ ਕਰ ਹੀ ਨਹੀਂ ਸਕਦੇ ਕਿਸੇ ਨਾਲ ਵੋਟ ਦਾ, ਉਹਨਾਂ ਦਾ ਆਪਦਾ ਹੱਕ ਹੈ। ਆਪਾਂ ਤਾਂ ਸਮਝਾਉਣਾ ਲੋਕਾਂ ਨੂੰ ਵੀ ਇੱਧਰ ਆ ਜਾਓ ਭਾਈ।
ਠੀਕ।
ਇੰਨੀਆਂ ਕਹਿਣਾ ਖੇਮਾ ਦਾ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਤੁਸੀਂ ਉਮੀਦਵਾਰ ਖੜੇ ਹੋ, ਕੀ ਕਹਿਣਾ ਚਾਹੁੰਦੇ ਹੋ ਆਪਣੇ ਪਿੰਡ ਵਾਸੀਆਂ ਨੂੰ ਯਾਰ?
ਦੇਖੋ ਜੀ, ਅੱਜ ਅਕਾਲੀ ਦਲ ਦੀ ਹਨੇਰੀ ਝੁੱਲ ਰਹੀ ਹੈ। ਚਾਰ ਚੁਫੇਰੇ ਸਾਨੂੰ ਬਹੁਤ ਹੀ ਵਧੀਆ ਲੋਕਾਂ ਦਾ ਹੰਗਾਰਾ ਮਿਲ ਰਿਹਾ ਹੈ। ਸਾਨੂੰ ਉਮੀਦ ਹੈ ਕਿ ਆਪਣੇ ਸਾਰੇ ਹੀ ਕੈਂਡੀਡੇਟ ਬਹੁਤ ਹੀ ਵੱਡੀ ਲੀਡ ਤੇ ਜਿੱਤਣਗੇ।
ਲੋਕ ਅਕਾਲੀ ਦਲ ਨੂੰ ਵੋਟ ਕਿਉਂ ਪਾਉਣ?
ਇਸ ਸਰਕਾਰ ਤੋਂ ਅੱਕੇ ਪਏ ਆ ਜੀ ਲੋਕ। ਕਦੇ ਸਾਡੀਆਂ ਜ਼ਮੀਨਾਂ ਐਕਵਾਇਰ ਕਰਨ ਲੱਗ ਜਾਂਦੇ ਨੇ, ਕਦੇ ਸਾ- ਕੋਈ ਵਰਗ ਇਹਨਾਂ ਨੇ ਕੁੱਟੇ ਬਿਨਾਂ ਨਹੀਂ ਛੱਡਿਆ, ਚਾਹੇ ਉਹ ਮਾਸਟਰ ਵਰਗ ਹੋਵੇ, ਚਾਹੇ ਕਿਸਾਨ ਹੋਣ, ਚਾਹੇ ਉਹ ਅਧਿਆਪਕ ਨੇ ਜਾਂ ਹੋਰ ਕੋਈ ਵੀ। ਇਹਨਾਂ ਨੇ ਜਿਹੜਾ ਸਾਡੀਆਂ ਧੀਆਂ ਭੈਣਾਂ ਵੀ ਸੜਕਾਂ ਤੇ ਰੋਲਤੀ, ਸਾਡੀਆਂ ਜ਼ਮੀਨਾਂ ਐਕਵਾਇਰ ਕਰਦੇ ਨੇ। ਹੁਣ ਇਹ ਰੋਡਵੇਜ ਵੀ ਦਿੱਲੀ ਵਾਲੇ ਬੰਦਿਆਂ ਨੂੰ ਦੇਣ ਨੂੰ ਫਿਰਦੇ ਨੇ। ਸਾਡੀ ਜਿਹੜੀ ਜਿੰਨੇ ਸਾਡੇ ਸਰਕਾਰੀ ਵਸੀਲੇ ਨੇ, ਉਹ ਸਾਰੇ ਵਸੀਲਿਆਂ ਨੂੰ ਇਹ ਆਪਣੇ ਬੰਦਿਆਂ ਨੂੰ ਦੇਣਾ ਚਾਹੁੰਦੇ ਨੇ। ਮੈਂ ਰੋਡਵੇਜ ਦੇ ਵਿੱਚ ਰਿਹਾ ਹੋਇਆ ਵੀ ਕਿੰਨੇ ਕਿਲੋਮੀਟਰ ਦੇ ਹਿਸਾਬ ਨਾਲ ਕਿੰਨੀ ਚੱਲਦੀ ਹੈ ਜਿਹੜੀ ਰੋਡਵੇਜ। ਉਹ ਰੋਡਵੇਜ ਦੀਆਂ ਬੱਸਾਂ ਇਹਨਾਂ ਦੀਆਂ ਪਾਉਣਗੇ ਹੁਣ ਆਪਣੇ ਬੰਦੇ ਦੇ ਹਟਾ ਕੇ। ਚਾਰ ਚੁਫੇਰਿਓਂ ਸਾਨੂੰ ਇਹ ਲੁੱਟ ਰਹੇ ਨੇ। ਕੋਈ ਨਸ਼ਾ ਨਹੀਂ ਖਤਮ ਹੋਇਆ, ਸਾਰੇ ਪਿੰਡਾਂ ਦੇ ਵਿੱਚ ਉਦੋਂ ਵੀ ਵੱਧ ਨਸ਼ੇ ਵਿਕ ਰਹੇ ਨੇ, ਲੋਕ ਤਰਾਸ ਤਰਾਸ ਕਰ ਰਹੇ ਨੇ। ਜਿਹੜੀ ਕਣਕ ਅਕਾਲੀ ਦਲ ਛੇ ਪੰਚੇਰੀਆਂ ਜਾਂ ਤੀਹ ਕਿਲੋ ਲਾ ਲਓ ਦਿੰਦਾ ਸੀਗਾ, ਉਹ ਇੱਕ ਇੱਕ ਪੰਜ ਕਿਲੋ ਕਰਤੀ। ਜਦੋਂ ਵੀ ਘਰਾਂ 'ਚ ਜਾਂਦੇ ਹਾਂ ਅਸੀਂ, ਇੱਕ ਨਹੀਂ ਜੀ, ਦੋ ਦੋ ਤਿੰਨ ਤਿੰਨ ਮਹੀਨੇ ਕਿਸੇ ਨੂੰ ਪੈਨਸ਼ਨ ਨਹੀਂ ਮਿਲਦੀ। ਇਹਨਾਂ ਦੀਆਂ ਖਜ਼ਾਨੇ ਨਹੀਂ ਗਿਣੀਆਂ ਜਾਂਦੀਆਂ, ਅਕਾਲੀ ਦਲ ਦੀਆਂ ਦੇਣਾਂ ਨਹੀਂ ਗਿਣੀਆਂ ਜਾਂਦੀਆਂ। ਤਾਂ ਲੋਕ ਇਸ ਪਾਸੇ ਦੁਬਾਰਾ ਝੁਕੇ ਨੇ ਵੀ ਸਾਡੇ ਤੋਂ ਗਲਤੀ ਹੋ ਗਈ ਸੀ, ਹੁਣ ਅਸੀਂ ਉਹ ਗਲਤੀ ਨਹੀਂ ਕਰਾਂਗੇ, ਅਕਾਲੀ ਦਲ ਦੁਬਾਰਾ ਆਊਗਾ।